ਤਿੰਨ ਨੂੰ ਵੀਰਾ ਤੇ ਇਹ ਵੀਰੇ ਹੁਣੇ ਸਸਸੀ ਘਰ ਪੈਣੇ ਸਸਸੀ ਘਰ ਤਿੰਨ ਨੂੰ ਵੀਰੇ ਹੁਣੇ ਸਾਨੂੰ ਫੋਨ ਕਰ ਰਹੇ ਸੀਗੇ ਇੱਥੇ ਅਸੀਂ ਸਮਸ਼ਾਨ ਘਾਟ ਦੇ ਬਾਹਰ ਖੜੇ ਆ ਫਗਵਾੜੇ ਇੱਥੇ ਇੱਕ ਬਜ਼ੁਰਗ ਪਿਆ ਵਿਚਾਰਾ ਪਤਾ ਨਹੀਂ ساری ਉਮਰ ਉਹਨੇ ਕਿੱਥੇ ਕਿੱਥੇ ਕਿੰਨਾ ਕੰਮ ਕੀਤਾ ਹੋਊ ਕਿੰਨਾ ਖੂਨ ਪਸੀਨਾ ਬਹਾਇਆ ਹੋਊ ਆਪਣੇ ਬੱਚਿਆਂ ਨੂੰ ਪਾਲਿਆ ਹੋਊ ਪੜਾਇਆ ਲਿਖਾਇਆ ਹੋਊ ਪਰ ਅੱਜ ਉਹ ਬਜ਼ੁਰਗ ਇੱਕ ਲਵਾਰ ਸਾਲਤ ਦੇ ਵਿੱਚ ਇੱਥੇ ਪਿਆ ਤੇ ਇੱਥੇ ਨਗਨ ਅਵਸਥਾ ਚ ਸੀ ਪਹਿਲਾਂ ਹਨਾ ਕੱਪੜੇ ਵੀ ਹੈ ਨਹੀਂ ਸੀ ਕੰਦੇ ਦੰਤ ਤੇ ਪਾਣੀ ਆ ਜਾ ਇਧਰ ਪਾਣੀ ਦੇ ਵਿੱਚ ਪਏ ਸੀ ਤੇ ਕਿਉਂਕਿ ਹੁਣ ਪਿਛਲੇ 3-4 ਦਿਨਾਂ ਤੋਂ ਤੁਹਾਨੂੰ ਪਤਾ ਮੀਂਹ ਪੈ ਰਿਹਾ ਸੀ ਵੱਧ ਹੀ ਹੋ ਕੇ ਦਿਨ ਤੇ ਇਹ ਮੀਂਹ ਵਾਲੇ ਦਿਨ ਵੀ ਇੱਥੇ ਪਾਣੀ ਚ ਹੀ ਗਜ਼ਾਰ ਰਹੇ ਸੀ ਇਹ ਟੀਨੂ ਵੀਰੇ ਉਹਨਾਂ ਨੇ ਬਬਲੇ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਭੇਜੀ ਇਹਨਾਂ ਨੇ ਜਾ ਕੇ ਇੱਥੇ ਸਮਸ਼ਾਨ ਘਾਟ ਦੇ ਬਾਹਰ ਬਾਪੂ ਜੀ ਨੂੰ ਪਾਇਆ ਮਾੜੇ ਮੂਟੇ ਕੱਪੜੇ ਚੇਂਜ ਕਰਾਏ ਤੇ ਸਾਡੇ ਨਾਲ ਕਰਨੈਲ ਵੀਰੇ ਹੁਣੇ ਵੀ ਸਾਡੇ ਟੀਮ ਦੇ ਮੈਂਬਰ ਆ ਫਗਵਾੜੇ ਤੋਂ ਪਰ ਬਾਪੂ ਜੀ ਨੂੰ ਆਪਾਂ ਪੁੱਛਦੇ ਹਾਂ ਬਾਪੂ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਬਾਪੂ ਜੀ ਕੀ ਨਾਂ ਥੋਡਾ ਨਾਮ ਕੀ ਹੈ ਥੋਡਾ ਮਾਸਕ ਵੀ ਨਾਮ ਕੀ ਹੈ ਥੋਡਾ ਨਾਮ ਕੀ ਆ ਦਰਸ਼ਨਾਲ ਦਰਸ਼ਨਾਲ ਹਾਂਜੀ ਠੀਕ ਹੈ ਬਾਪੂ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਫਗਵਾੜੇ ਫਗਵਾੜੇ ਕਿਹੜਾ ਮੱਲਾ ਮੱਲੇ ਦਾ ਬੰਦੇ ਤਨੀਆ ਬੱਚੇ ਕਿੰਨੇ ਆ ਥੋਡੇ ਬੱਚੇ ਬੱਚਾ ਮੇਰਾ ਕੋਈ ਠੀਕ ਭੈਣ ਭਰਾ ਰੱਬ ਦਾ ਇਸ਼ਾਰਾ ਠੀਕ ਆ ਹੁਣ ਘਰ ਕਿੱਥੇ ਆ ਤੁਹਾਡਾ ਘਰ ਉੱਥੇ ਹੀ ਆ ਸਰ ਜੀ ਕਿੱਥੇ ਹੀ ਸਭ ਜਰਾ ਰੱਬ ਦੇ ਘਰ ਚਲੇਗਾ ਨਹੀਂ ਘਰ ਕਿੱਥੇ ਸੀ ਤੁਹਾਡਾ ਮੈਂ ਅੱਜ ਤੇ ਸਾਬ ਉਹ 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 ਘਰਲੇ ਕੋਈ ਤੁਸੀਂ ਉੱਟਾ ਪੈਨ ਲਪਾਰਾਂ ਦੀ ਟੱਕਰ ਜੀ ਕੋ ਜਾਣਦੇ ਹੁਣ ਠੱਕਰ ਕੀ ਪਿੰਡ ਆ ਸਾਡਾ ਹਾਂ ਨਹੀਂ ਹਾਂ ਸਹੀ ਦੋ ਸਾਡਾ ਫਗਵਾੜੇ ਫਗਵਾੜੇ ਕਿੱਥੇ ਮੈਂ ਨਹੀਂ ਹੁਣ ਚੇਤਾ ਨਹੀਂ ਨਹੀਂ ਹਿੱਸੇ ਵਰਗਾ ਚੇਤਾ ਭੁੱਲ ਗਿਆ ਬਾਪੂ ਕੋਈ ਨਾ ਬਾਪੂ ਉੱਟ ਕੇ ਬੈਠੋ ਬਾਪੂ ਜੀ ਨਾਮ ਭਵਤ ਹਾਂਜੀ ਤੁਹਾਡਾ ਨਾਮ ਕੀ ਆ ਦਰਸ਼ਨ ਲਾਲ ਦਰਸ਼ਨ ਤੁਹਾਡੇ ਪਿਤਾ ਜੀ ਦਾ ਕੀ ਨਾਮ ਆ ਸ਼ੰਕਰਦਾਸ ਹੈ ਸ਼ੰਕਰਦਾਸ ਸ਼ੰਕਰਦਾਸ ਤੇ ਛੇ ਭਰਾ ਆ ਤੁਸੀਂ ਆ ਠੀਕ ਆ ਬਾਪੂ ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ ਜ਼ਿਮੀਂਦਾਰ ਖੇਤੀਬਾੜੀ ਕਰਦੇ ਸੀ ਹੈ ਆਪਦੀ ਜ਼ਮੀਨ ਦਾ ਸੀਗੀ ਹਾਂਜੀ ਆਪਦੀ ਜ਼ਮੀਨ ਜ਼ਮੀਨ ਜਾਇਦਾਦ ਆਪਦੀ ਸੀ ਜ਼ਮੀਨ ਆਪਦੀ ਸੀ ਖਾਦੇ ਦਾ ਨਹੀਂ ਸੀ ਮੈਂ ਛੁੱਟ ਹੋ ਗਿਆ ਅੱਛਾ ਆ ਜੁ ਜੁਗਾ ਆਏ ਸੀ ਉਹ ਫੌਰੀ ਜਲੇ ਅੱਛਾ ਕਿੱਥੋਂ ਆਏ ਸੀ ਤੁਸੀਂ ਲਾਲਪੁਰ ਦੇ ਜਲੇ ਪਰੇ ਲਾਲਪੁਰ ਤੋਂ ਕਿੱਥੋਂ ਪਾਕਿਸਤਾਨ ਚੋਂ ਹਾਂ ਪਾਕਿਸਤਾਨ ਚੋਂ ਕਿੱਥੋਂ ਆਏ ਸੀ ਪਾਕਿਸਤਾਨ ਚੋਂ ਲਾਲਪੁਰ ਲਾਲਪੁਰ ਤੋਂ ਆਏ ਸੀ ਕਿਹੜਾ ਚੱਕ ਸੀ ਤੁਹਾਡਾ ਉੱਥੇ ਮੈਨੂੰ ਸਹੀ ਚੱਕ ਚੁੱਕਾ ਯਾਦ ਨਹੀਂ ਬਸ ਨੇ ਅਗੋਂ 70 ਸਾਲਾਂ ਦਾ ਤੁਸੀਂ 7 ਸਾਲਾਂ ਦੇ ਸੀ ਉਦੋਂ ਜਦੋਂ ਪਾਕਿਸਤਾਨ ਬਣਿਆ 8 ਸਾਲ ਦੇ ਜਦੋਂ ਪਾਕਿਸਤਾਨ ਬਣਿਆ ਉਦੋਂ 8ਵਾਂ ਸਾਲ ਲੱਗਿਆ ਸੀ ਤੁਹਾਨੂੰ ਹਾਂਜੀ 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 75 ਹੋਰ ਉੱਤੇ ਹੋ ਗਏ ਉਹਦੇ ਬਾਪੂ ਹੀ 78 ਸਾਲ ਤਾਂ ਆਜ਼ਾਦ ਹੋਇਆਂ ਨੂੰ ਹੋ ਗਏ 77 ਸਾਲ ਤੇ ਤੁਹਾਨੂੰ 8 ਸਾਲ ਦੇ ਤੁਸੀਂ ਸੀ ਉਦੋਂ ਫਰਲੋ 90 ਸਾਲ ਦੇ ਨੇੜੇ ਉਮਰ ਆ ਤੁਹਾਡੀ ਅੰਸ਼ਾ ਜੀ ਤੁਹਾਡੀ ਉਮਰ 90 ਸਾਲ ਆ ਤੁਹਾਡੀ ਉਮਰ 90 ਸਾਲ ਹੋਊ 90 ਸਾਲ ਤੇ ਤੇ ਅੰਗਰੇਜ਼ੀ ਦੇ ਸਾਲ ਗੰਦੇ ਹਾਂ ਕਿਹੜੇ ਸਾਲ ਚ ਹੋਇਆ ਸੀ ਜਨਮ ਜਨਮ ਹੋਇਆ ਸੀ 530 ਚੱਕਨਾਰਗੋਆ ਦਾ ਹੈ 530 ਚੱਕਨਾਰਗੋਆ ਦਾ ਦੀ ਚੱਕ ਨਾਲ 530 ਚੱਕ ਨਰੰਗਵਾਲ ਨਰੰਗਵਾਲ ਹਾਂਜੀ ਉੱਥੇ ਜਨਮ ਹੋਇਆ ਸੀ ਤੁਹਾਡਾ ਹਾਂਜੀ ਠੀਕ ਆ ਤੁਹਾਡੇ ਪਿਤਾ ਜੀ ਤੇ ਖੇਤੀਬਾੜੀ ਕਰਦੇ ਸੀ ਉਹ ਖੇਤੀ ਠੀਕ ਆ ਪੰਜ ਭੁਗਤੀ ਚੱਕ ਨਰੰਗਵਾਲ ਦੇ ਜੀ ਬਾਬੂ ਜੀ ਤੇ ਤੁਹਾਡੇ ਚਾਚੇ ਦਾਇ ਕਿੰਨੇ ਸੀ ਇਕਤਾਨ ਤੋਂ ਆ ਕੇ ਫਿਰ ਇੱਥੇ ਕਿੱਥੇ ਜ਼ਮੀਨ ਲਾਟ ਹੋਈ ਸੀ ਤੁਹਾਨੂੰ ਪੰਜਾਬ 'ਚ ਮੇਰੇ ਪੰਜਾਬ ਦਾ ਕਿ ਮਿਲ ਵੀ ਨਜ਼ਮੀਨ ਠੀਕ ਆ ਦੇਖ ਕੇ ਆ ਕੇ ਕੀ ਕੰਮ ਕੀਤਾ ਪੰਜਾਬ 'ਚ ਜੀ ਕੰਮ ਕਰ ਦਿੱਤਾ ਤਾਂ ਅੱਛਾ ਕਿਸ ਬਾਰੇ ਹੋ ਗਿਆ ਬਰਾਕ ਬਰਾਕ ਜਿਹੜੇ ਮੈਂ ਕਰਦੇ ਸੀ ਬਸ ਸਤਿਆਲ ਪਿੰਡ ਬੰਮਣਾ ਦਾ ਕਿਹ ਹੈ ਸਤਿਆਲ ਪਿੰਡ ਕਿ ਕਿੱਥੇ ਪੈਂਦਾ ਸਤਿਆਲ ਪਿੰਡ ਕਿਹੜੇ ਜ਼ਿਲ੍ਹੇ 'ਚ ਸਕੂਰਸਰੇ 'ਚ ਪੈਂਦਾ ਨੁੱਥਿਆਲ ਸਕੂਰਸਰੇ 'ਚ ਪੈਂਦਾ ਜਡੇਆਲੇ ਵਾਲਾ ਕਿਹਦੀ ਇਹਦਾ ਵੀ ਇਹਨੂੰ ਦੱਸਿਆ ਜਡੇਆਲੇ ਵਾਲਾ ਇਹ ਨੁੱਥਿਆਲ ਪਿੰਡ ਹੈਗਾ ਜੀ ਇੱਥੇ ਹਾਂ ਤੇ ਜਡੇਆਲੇ ਵਾਲਿਆ ਜਡੇਆਲੇ ਵਾਲ ਜਡੇਆਲੇ ਕੋਨੇ ਜਡੇਆਲੇ ਕੋਨੇ ਆਪ ਪੈਂਦਾ ਅਸਾਉ ਪੈਂਦਾ ਤੇਰਾ ਭਰਾਲੀ ਸਭਾ ਚੱਕਰ ਲੈ ਸੁੱਖਾ ਭਰਾਲੀ ਸਭਾ ਚੱਕਰ ਕਰਦੇ ਆ ਜੇ ਤਾਂ ਕਰਦੇ ਆ ਜੇ ਤਾਂ ਕਰਦੇ ਆ ਜੇਰਾ ਜਰਾ ਦੇਖ ਕੇ ਆਈਏ ਪੈਂਦਾ ਉਹਦੇ ਗੱਡੀ ਕਿਹੜੀ ਹੋਣੀ ਚੱਲਦੇ ਆ ਨਥੇਵਾਲ ਤੋਂ ਜੇ ਤੇਰਾ ਪੁੱਤ ਬਾਪੂ ਪੁੱਤ ਚਲ ਜੀ ਉਹ ਇਨਾ ਫੇਰੇ ਬਾਇਰੇ ਮਿਲ ਕੇ ਰੈਪੀ ਮੇਰਾ ਘਰ ਜਿੱਥੋਂ ਨੇ ਰਹੀ ਆ ਮੇਰਾ ਪਿੰਡ ਹਸਨਪੁਰ ਹਸਨਪੁਰ ਸੁਣਿਆ ਨਾ ਕੋਈ ਨਾ ਦਿਖਾਉਣੇ ਚੱਲ ਫਿਰ ਚੱਲੀ ਹੋ ਖੜਾ ਕਾਦੀ ਬੇਨਤੀ ਆ ਜੀ ਭੈਣੋ ਤੇ ਭਰਾਓ ਇਹ ਜਿਹੜੀ ਇਹਨੂੰ ਸ਼ੇਅਰ ਕਰਿਓ ਜੇ ਵੀਰ ਹੋਣਾ ਨੇ ਬਰਾਲਾ ਕੀਤਾ ਇਹ ਬਰਾਲੇ ਨੂੰ ਤਾਂ ਹੀ ਕਹੂਗਾ ਜਿਹਨੇ ਪ੍ਰਾਨਾਂ ਨੇਪਰੇ ਚੜ੍ਹਦੀ ਨੇਪਰੇ ਤਾਂ ਹੀ ਚੜੂਗਾ ਜੇ ਬਾਪੂ ਦਰਸ਼ਨਾਲਾਲ ਦਾ ਕੋਈ ਆਪਣਾ ਮਿਲ ਜੇ ਬਾਪੂ ਦਾ ਕੋਈ ਭਰਾ ਕੋਈ ਭਤੀਜਾ ਕੋਈ ਭਤੀਜੀ ਕੋਈ ਭਾਣ ਜੀ ਕੋਈ ਮਾਮੇ ਦਾ ਪੁੱਤ ਕੋਈ ਮਾਸੀ ਦਾ ਪੁੱਤ ਕੋਈ ਨਹੀਂ ਉਹਨਾਂ ਦੇ ਹੁੰਦਾ ਤਾਂ ਮੇਰੇ ਨਾਗਾ ਨਹੀਂ ਬਾਪੂ ਭਤੀਜੇ ਤਾਂ ਹੋਣਗੇ ਭਤੀਜੀਆਂ ਭਤੀਜੇ ਭਾਣ ਦੇ ਭਾਣ ਜੀਆਂ ਇੰਨਾ ਸਾਲ ਕਿੰਨਾ ਕੋਈ ਰਿਹਾ ਕਿੱਥੇ ਰਿਹਾ ਫਿਰ ਦਰੁੱਤਰੇ ਹੱਥ ਪੈਰ ਚੱਲਦੇ ਸੀ ਉਹਨਾਂ ਦੇ ਤੋਂ ਕੰਮ ਲਈ ਗਏ ਪਾਣੀ ਸਹੀ ਉਹ ਜਿਹੜਾ ਤੁਹਾਡਾ ਆਡਰ ਚਲ ਹੋ ਖੜਾ ਬਾਕੀ ਮੈਂ ਜਿੱਥੇ ਬਾਕੀ ਹੈ ਅੱਜ ਕੁਮਾਰਾ ਦੇ ਸਾਹਿਬ ਤੋਂ ਬਾਪੂ ਦਾ ਜਨਮ ਲਗਭਗ ਕਿਹੜੀ ਆਪੂ ਕਦੋਂ ਪਾਕਿਸਤਾਨ ਦਾ ਜੰਮਿਆ ਹੋਇਆ ਕਹਿੰਦਾ ਮੈਂ 8ਵਾਂ ਸਾਲ ਲੱਗਿਆ ਸੀ ਮੈਨੂੰ ਜਦੋਂ ਪਾਕਿਸਤਾਨ ਚ ਮੈਂ ਆਇਆ ਸੀ ਉਹਨੇ ਲਗਭਗ 4 ਸਾਲ ਤੋਂ ਕੰਮ ਤੋਂ ਮੁਰਾਬਾ ਹੋ ਗਿਆ ਉਹਦੇ ਬਾਪੂ ਨੇ ਦੱਸਿਆ ਚਾਹ ਕਿਹੜਾ ਚਾਹ ਕਿ ਬਾਪੂ ਪਾਕਿਸਤਾਨ ਜਿਹੜਾ ਚਾਹ ਸੀ ਅਹ ਪਿੰਡ ਦਾ ਕੀ ਨਾਮ ਸੀ ਉੱਤੇ ਨਥੇਆਲ ਨਹੀਂ ਇੱਥੇ ਦਾ ਨਥੇਆਲ ਉੱਤੇ ਪਾਕਿਸਤਾਨ ਦੇ ਕਿਹੜਾ ਪਿੰਡ ਹੈ ਹੈਲੋ ਹੈਲੋ ਅਕਸ਼ਰ ਤੂੰ ਖੜਾ ਫੜਾ ਬਾਕੀ ਬੋਲੇ ਇੰਦਵਿਆ ਆਹ ਚੱਕਦੇ ਸਮਾਨ ਚੱਕਦੇ ਹਾਂਜੀ ਆ ਗਿਆ ਚੱਕਦੇ ਚੱਕਦੇ ਬੜਾ ਤੁਮਨਾ ਕੀਤਾ ਜਦੋਂ ਅਸੀਂ ਆਪਣੇ ਬੁਰਗਾਂ ਨੂੰ ਰੋਹਦਾ ਰੌਂਦਿਆਂ ਨੂੰ ਲੈ ਕੇ ਜਾਂਦੇ ਕੋਈ ਲਗਾਤਾਰ ਜੇ ਪਾਹ ਜੁਗਲਾ ਲੱਕੜਾ ਕੋਈ ਹੋਵੇ ਤਾ ਮੰਨੀਏ ਜਾਂ ਕੋਈ ਪ੍ਰਵਾਸੀ ਕੋਈ ਵਿਦੇਸੀ ਹੋਵੇ ਉਹਦਾ ਮੰਨੀਆਂ ਵੀ ਇੱਥੇ ਕੋਈ ਹੈ ਨਹੀਂ ਸੀ ਇਹਦਾ ਉੱਤੇ ਰੁਲ ਗਿਆ ਇਹੀ ਤੇ ਬਜ਼ੁਰਗ ਜਿਨ੍ਹਾਂ ਨੇ ਜ਼ਿੰਦਗੀ ਦਾ ਇਹ 골ਡਨ ਸਮਾਂ ਆਪਣਿਆਂ ਦੇ ਵਿੱਚ ਬਤੀਤ ਕਰਨਾ ਸੀ ਆਪਣਿਆਂ ਦੇ ਨਾਲ ਬਤੀਤ ਕਰਨਾ ਸੀ ਇਹ ਹੱਥ ਰੋਜ਼ ਰਹੇ ਨੇ 90 ਸਾਲ ਤੇ ਗਰੀਬ ਉਮਰ ਆ ਇਹ 90 ਸਾਲਾਂ ਤੋਂ ਸੜਕਾਂ ਤੇ ਥੋੜੀ ਰੁਲਦਾ ਸੀ ਦਾ ਹੋਣੀ ਕਿਤੇ ਆਇਆ ਛੜਕਰ ਦੇ ਵਿਚਾਰਾ ਪਹਿਲਾਂ ਤਾਂ ਕਿਤੇ ਘਰ ਹੀ ਰਹਿੰਦਾ ਸੀ ਇਹ ਉਹ ਘਰ ਦੇ ਕਿੱਥੇ ਗਏ ਉਹ ਕੌਣ ਸੀ ਇਹ ਸਾਰੀ ਜਾਣਕਾਰੀ ਆਪਾਂ ਨੂੰ ਤਾਂ ਵੀ ਮਿਲ ਸਕਦੀ ਆ ਜੇ ਆ ਲੋ ਬੱਪੂ ਜੀ ਪਾਣੀ ਪੀ ਲੋ ਬੜਾ ਹੈ ਜੀ ਨਦੀ ਮੰਨ ਲੈ ਲੈਣਾ ਇਹ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਇਹ ਵੀਡੀਓ ਨਾਲ ਟੀਮ ਨੂੰ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਟੀਮ ਨੂੰ ਵੀਰਾ ਉਹ ਕਿ ਕਿਸਮਤਾਂ ਗ੍ਰੈਵਿਟੀਕਲੀ ਬਾਰੇ ਇਸ ਮੁਸੱਲਿਆਂ ਨੂੰ ਮੁਸੱਲਿਆਂ ਨਹੀਂ ਸਮਝਦੇ ਸਾਡੇ ਨਾਲ ਪਹਿਲਾਂ ਵੀ ਜੁੜੇ ਹੋਏ ਨੇ ਸਾਡੇ ਸੇਵਾ ਦੇ ਨਾਲ ਵੀਡੀਓ ਨੂੰ ਜੁੜ ਕੇ ਸੇਵਾ ਕਰਦੇ ਨੇ ਮੈਂਬਰ ਨੇ ਫਗਵਾੜੇ ਸਹਿਰ ਤੋਂ ਕਰਨੈਲ ਸਿੰਘ ਵੀਰਾ ਵੀ ਮੈਂਬਰ ਆ ਤਿੰਨੋ ਵੀਰਾਂ ਨੂੰ ਮੈਂਬਰ ਆ ਸਾਡੇ ਨਾਲ ਇਹ ਵੀਰਾਂ ਹਿਸਤਾ ਵਾਲੇ ਆ ਇਹ ਵੀ ਅੱਜ ਇਹ ਬੰਦ ਦੀ ਸੇਵਾ ਕਰ ਰਹੇ ਨੇ ਸਾਡੇ ਨਾਲ ਖੇਡ ਰਹੇ ਨੇ ਕਿ ਤਾਂ ਹੀ ਸਫਲ ਹੋਣੀ ਹੈ ਜੇ ਤੁਸੀਂ ਵੀ ਸਾਥ ਦੇ ਤੋ ਆਪਰਾ ਸਾਥ ਇਨਾ ਕੀ ਜাহিਦਾ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਬਾਪੂ ਨੂੰ ਤੇ ਪਛਾਣ ਰਿਹਾ ਵਾ ਅਸਾਸੀ ਹੀਟਾ ਦੇ ਵਿੱਚ ਨੰਬਰਾਂ ਤੇ ਸਭਾਣਕ 100 ਬੋਲ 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 ਕਰਨਾ ਕਰਨਾ ਕਰ ਜਿਹੜਾ ਰੋਡ ਵਾਹਦਾ ਇਹ ਬੰਗਾਰ ਰੋਡ ਬੰਗਾਰ ਰੋਡ ਦੇ ਉੱਤੇ ਸੰਖਾਰ ਘਾੜ ਦੇ ਬਾਹਰ ਅਸੀਂ ਅਵੇ ਸਾਰੇ ਤੂਰ ਸਾਡੇ ਇਸ ਇប្រਾਲੇ ਚ ਸਾਫ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਮ ਵੀ ਬਹੁਤ ਜਿਆਦਾ ਵਾ ਪੂਰਾ ਪਾਣੀ ਸੀਗਾ ਜੀ ਉਸ ਦਿਨ ਲਗਨ ਵਾਸਤੇ ਬਿਲਕੁਲ ਪਾਣੀ ਪਿਆ ਸੀ ਅੱਛਾ ਜੀ ਪਾਣੀ ਤਾਂ ਪਾਣੀ ਦਾ ਬੰਦਾ ਬੜੀ ਪ੍ਰਸਿੱਧ ਹੈ ਜੀ ਸ਼ਾਨੀਆ ਖਾਉਂਦੇ ਨੇ ਬੜਾ ਹੋਰ ਸਰਜੀਤ ਵੀ ਬੜਾ ਬਹੁਤ ਵਧੀਆ ਸਿੰਗਰ ਨੇ ਬਹੁਤ ਵਧੀਆ ਵੀਰ ਨੇ ਜਿਹੜਾ ਆਪਣੇ ਲਾਉਂਦੇ ਨੇ ਬਹੁਤ ਵਧੀਆ ਸਿੰਗਰ ਨੇ ਬਹੁਤ ਚੰਗੇ ਇਨਸਾਨ ਵੀ ਨੇ ਅੱਜ ਕੱਲ ਬਾਕੀ ਸਾਰੇ ਅਹੁਦੇਦਾਰੀਆਂ ਜਾਂ ਜੋ ਵੀ ਸਾਡੇ ਚ ਇਕਲਾ ਹੈ ਉਹ ਸਾਰੀਆਂ ਤਾਂ ਹੀ ਮੈਨੇ ਰੱਖਦੀਆਂ ਕਿ ਉਹ ਵੀ ਚੰਗੇ ਇਨਸਾਨ ਵੀ ਨੇ ਕੀ ਇਨਸਾਨ ਹੋਣ ਦੀ ਪਰ ਕੇ ਕੀ ਆ ਆਪ ਆਪਣਾ ਖੇਰ ਦੇ ਲਈ ਖੜਦੇ ਆ ਕਿਸੇ ਹੋਰ ਦੇ ਨਾਲ ਖੜਦੇ ਆ ਕਿਸੇ ਹੋਰ ਦੇ ਦਰਦ ਨੂੰ ਆਪਣਾ ਦਰਦ ਸਮਝਦੇ ਆ ਤੇ ਅੱਜ ਅਸੀਂ ਉਗਲਾੜੇ ਸ਼ਹਿਰ ਤੋਂ ਬਾਪੂ ਜੀ ਨੂੰ ਲੈ ਕੇ ਚੱਲੇ ਆ ਵਾਹ ਕੀ ਕਹਾਤਾ ਸਾਹਿਬ ਜੀ ਜਿਹੜੇ ਪਹਿਲੇ ਕੱਪੜੇ ਪਾਏ ਸੀ ਉਸ ਦੀ ਬਿਹਾਰ ਬਣਾ ਕੇ ਪਾਸੇ ਬਣ ਗਿਆ